ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲੇ ਅੱਜ ਵਿਆਹ ਤੇ ਫੇਰ, ਤੇ ਪਰਸੋਂ ਜਾਗੋ ਤੇ ਜਾ ਕੇ ਆਏ ਸੀਗੇ। ਤਿਆਰ ਹੋ ਗਏ ਸਾਰੇ ਜਾਣੇ, ਮੈਂ ਬਸ ਕੱਪੜੇ ਪਾਉਣੇ, ਪੱਗ ਬੰਨੀ ਹੋਈ ਆ ਮੇਰੇ। ਮੁੰਡੇ ਵੀ ਤਿਆਰ ਹੋ ਗਏ ਦੋਨੇ, ਬਲਜਿੰਦਰ ਵੀ ਤਿਆਰ ਆ, ਮਹਾਵੀਰ ਨੇ ਵੀ ਪੱਗ ਬੰਨ ਲਈ ਅੱਜ, ਤੇ ਗੁਰਮੇਹਰ ਨੇ ਵੀ। ਕਾਲੀਆਂ ਪੱਗਾਂ ਤਿੰਨਾਂ ਨੇ ਬੰਨ ਲਈਆਂ ਸੀ। ਚਲੋ ਫਿਰ ਲੈ ਚੱਲੀਏ ਵਿਆਹ ਤੇ।
ਚਲੋ।
ਹੈਂ, ਚੱਲੀਏ?
ਹਾਂਜੀ।
ਕੁਲਵਿੰਦਰ ਇੱਧਰ ਲੱਗਿਆ ਵਾ ਕੰਮ ਤੇ ਆਪਦੇ, ਲੱਗਾ ਭਾਂਡੇ ਮਾਂਜਣ ਆਪਦੇ ਦੁੱਧ ਵਾਲੇ। ਇਹਨੇ ਵੀ ਵਿਆਹ ਤੇ ਜਾਣਾ, ਇਹਨੂੰ ਵੀ ਸੱਦਾ ਆਇਆ ਹੋਇਆ। ਇਹਨੇ ਹੋਰ ਪਾਸੇ ਜਾਣਾ। ਕਿਹੜੀ ਜਗ੍ਹਾ ਜਾਣਾ ਹੈ? ਰਾਜੋਣੇ। ਰਾਜੋਣੇ, ਅੱਛਾ ਚੱਲ ਵਧੀਆ। ਅੱਜ ਕਾ ਗੇਟ ਵਾਲਾ ਕੰਡਾ ਜਿਹਾ ਕੱਢਤਾ, ਇਹਨੇ ਬਹੁਤ ਤੰਗ ਕੀਤਾ ਹੋਇਆ ਸੀ, ਥੱਲੇ ਕਹਿੰਦਾ ਹੁੰਦਾ ਸੀ। ਦੋ ਬੰਦੇ ਚਾਹੀਦੇ ਸੀ ਇਹਨੂੰ ਖੋਲਣ ਨੂੰ ਪਹਿਲਾਂ। ਹੈ ਉਹ ਕੰਮ ਨਿਬੇੜਦਾ। ਤੁਸੀਂ ਕਿਹੜੀ ਰੋਟੀ ਖਾ ਰਹੇ ਹੋ?
ਆਹ ਸਿੰਪਲ ਕਣਕ ਦੀ।
ਪਨੀਰ ਵਾਲੀ ਨਹੀਂ ਖਾਂਦੀ?
ਨਹੀਂ।
ਕਿਉਂ?
ਮੈਂ ਕਿਹਾ ਦਰਦ ਜਿਹਾ ਹੋਊ, ਫਿਰ ਬਿਮਾਰ ਹੋ ਜੂ।
ਹਾਂਜੀ, ਹੁਣ ਚੱਲੇ ਜੀ ਵਿਆਹ ਤੇ ਅਸੀਂ, ਤਿਆਰ ਤੁਰ ਹੋ ਗਏ ਸੀ। ਮਾਮਾ ਸੋਹਣੇ ਲੱਗਦੇ ਆ ਅਸੀਂ ਕਿੰਨੇ? ਬਹੁਤ ਸੋਹਣੇ ਲੱਗਦੇ ਆ।
ਬਹੁਤ ਬਹੁਤ ਕਹਿੰਦਾ।
ਮਾਮਾ ਕਹਿੰਦਾ ਬਹੁਤ ਸੋਹਣੇ ਲੱਗਦੇ ਹੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਚੱਲੇ ਹੁਣ ਵਿਆਹ, ਤਿਆਰ ਹੋ ਗਏ ਸਾਰੇ ਜਾਣੇ, ਦੋਨੇ ਬੱਚੇ ਦੋਨੇ ਅਸੀਂ ਤਿਆਰ ਹੋ ਗਏ। ਤੇ ਮੈਂ ਸੂਟ ਪਰ ਉਹੀ ਉਹ ਵਾਲਾ ਹੀ ਪਾ ਲਿਆ ਜਿਹੜਾ ਪਹਿਲਾਂ ਵਿਆਹ ਤੇ ਪਾਇਆ ਸੀਗਾ। ਇਹ ਮੈਂ ਇੱਥੇ ਤੇ ਬਾਹਾਂ ਤੇ ਲਾ ਕੇ ਗੋਟਾ ਜਿਹਾ, ਨਾਲ ਪਲਾਜੋ ਆ, ਤਿਆਰ ਕਰਵਾਇਆ ਵਾ। ਬਹੁਤ ਸੋਹਣਾ ਲੱਗਦਾ ਮੈਨੂੰ ਇਹ ਸੂਟ, ਬਹੁਤ ਸੋਹਣਾ ਲੱਗਦਾ। ਤੇ ਆ ਕੇ ਮੈਂ ਦੁਬਾਰਾ ਇਹੀ ਸੂਟ ਪਾ ਲਿਆ। ਸੂਟ ਤਾਂ ਮੈਂ ਹੋਰ ਵੀ ਲੈ ਕੇ ਆਈ ਸੀ, ਪਰ ਮੈਂ ਉਹ ਨਹੀਂ ਪਾਇਆ ਕਿਉਂਕਿ ਮੈਨੂੰ ਸੋਹਣਾ ਲੱਗਦਾ। ਤੇ ਤਿਆਰ ਹੋ ਗਏ, ਟਾਈਮ ਹੋ ਗਿਆ, ਮੈਂ ਕਹਿੰਦੀ ਗਿਆਰਾਂ ਸਵਾ ਗਿਆਰਾਂ ਦਾ ਟਾਈਮ ਹੋ ਗਿਆ। ਅਸੀਂ ਬਾਰਾਂ ਵਜੇ ਪਹੁੰਚ ਜਾਂਗੇ। ਪਹਿਲੇ ਸਿਰਫ ਜਗਰਾਮੀ ਨੂੰ ਜਾਣਾ ਵਾ ਤੇ ਚੱਲੇ ਆ ਅਸੀਂ ਘਰੋਂ ਨਿਕਲਦੇ ਆ ਹੁਣ। ਰੋਟੀ ਰੋਟੀ ਪਾਣੀ ਖਾ ਲਿਆ ਸੀ, ਇੱਕ ਇੱਕ ਪਨੀਰ ਦਾ ਪਰੌਂਠਾ ਖਾ ਲਿਆ ਸੀ, ਪਰ ਸਾਨੂੰ ਹੈਵੀ ਨਹੀਂ ਖਾਣਾ ਚਾਹੀਦਾ ਸੀ ਨਾ, ਪਰ ਫਿਰ ਵੀ ਖਾ ਲਿਆ। ਇੱਧਰ ਬੱਚੇ ਵੀ ਤਿਆਰ ਆ ਦੋਨੇ। ਆ ਗੁਣਾ ਆਇਆ ਸੀ ਅੱਠ ਵਜੇ ਅਸੀਂ ਆਨੰਦ ਕਰਾ ਲੈਣੇ ਆ, ਤੁਰ ਪੈਣਾ।
ਨਹੀਂ, ਉਹ ਗੋਗਨਾ ਗੋਗਨਾ ਹੀ ਕਹਿੰਦਾ ਸੀਗਾ। ਅੱਠ ਵਜੇ ਤੁਰ ਪੈਣਾ ਕਹਿੰਦੇ, ਨੌ ਵਜੇ ਨੂੰ ਪਹੁੰਚ ਜਾਣਾ ਝੋੜੀ।
ਤੇ ਹਜੇ ਉਹ ਸੱਤਵਾਂ ਪੇਟ ਪਹੁੰਚੇ ਆ। ਆ ਤਿੰਨਾਂ ਪਿਓ ਪੁੱਤਾਂ ਨੇ ਕਾਲੀਆਂ ਪੱਗਾਂ ਬੰਨੀਆਂ ਇਹਨਾਂ ਨੇ, ਤਿੰਨਾਂ ਨੇ।
ਮਾਮਾ ਜਵਾਕ ਸੋਹਣੇ ਲੱਗਦੇ ਆ ਕਿੰਨੇ?
ਬਹੁਤ।
ਬਹੁਤ ਸੋਹਣੇ ਲੱਗਦੇ ਆ। ਅੱਛਾ
ਹੋਰ ਕਹਿੰਦੇ ਜਵਾਕ ਹੀ ਸੋਹਣੇ ਲੱਗਦੇ ਨੇ, ਤੁਸੀਂ ਨਹੀਂ ਸੋਹਣੇ ਲੱਗਦੇ।
ਹੈ ਮਾਮਾ?
ਮਾਮੇ ਨੇ ਕਿਹਾ ਮੇਰੇ ਕੰਨ 'ਚ।
ਹੈ ਮਾਮਾ, ਇਹੀ ਗੱਲ ਆ ਨਾ।
ਨਾ ਨਾ ਨਾ, ਮੈਂ ਕਹਿੰਦਾ ਨਾ।
ਚੱਲ ਕੋਈ ਨਹੀਂ, ਸਾਡਾ ਸਰ ਜੂਗਾ ਹੁਣ, ਹਨਾ? ਝੂਠ ਬੋਲਦਾ।
ਮੰਮਾ ਕਹਿੰਦੇ ਰੋਟੀ ਨਹੀਂ ਨਾ ਖਵਾਉਂਦੇ ਤਾਂ ਇਹੀ ਰੋਟੀ ਖਵਾਉਂਦੇ ਨੇ।
ਹਾਂ, ਉਹ ਲੱਗੀ ਡੱਬੇ ਇਕੱਠੇ ਕਰ।
ਉੱਠ।
ਦੇਖ ਦੇਖ, ਅਸੀਂ ਉੱਠ ਖੜੇ ਜਦ ਹੀ ਦੇਖ ਲੈ ਕੰਮ ਤੇ ਲੱਗ ਗਈ। ਲੈ ਇਹਨੂੰ ਐਸੀ ਕਹਿੰਦੇ ਚਲੇ ਗਏ। ਦੇਖ ਹੁਣ।
ਗੱਡੀ ਦਾ
ਹੈ
ਵਧੀਆ ਕੰਮ ਕਰਦੀ ਆ, ਨੂੰਹ ਨਾਲ ਹੈਲਪ ਹੋ ਜਾਂਦੀ ਆ। ਹੁਣ ਉਹ ਵੀ ਵਿਚਾਰੀ ਕੀ ਕਰੇ, ਉਹ ਬਿਮਾਰ ਰਹਿੰਦੀ ਆ ਭਾਬੀ ਵੀ।
ਕੰਮ ਮੇਰਾ ਕੋਈ ਨੀ।
ਕੰਮ ਵੀ ਤਾਂ ਹੁੰਦਾ ਨਹੀਂ ਹੋਣਾ, ਕੰਮ ਕਦੇ ਆ ਕੜਾਹੀ ਤੇ ਜ਼ਰੂਰ ਬਹਿ ਜੂਗੀ।
ਚਲੋ।
ਕੰਮ ਨਹੀਂ ਮੈਂ ਤੋਂ ਨਾ ਮੈਂ ਤੋਂ ਕਰਵਾਉਂਦੀ ਆ।
ਆਪੇ ਹੀ ਕਰਦੇ ਨੇ।
ਮੈਂ ਕਿਹਾ ਮੈਂ ਭਾਂਡੇ ਮਾਂਜ ਦਿੰਦੀ ਆ, ਕਹਿੰਦੀ ਮਾਂਜਣੇ ਨਹੀਂ ਫਟਾ ਤਾ ਨਾ ਨਾ।
ਮੈਂ ਕੀ ਸੋਚ ਰਿਹਾ ਸੀਗਾ?
ਬੈਠੋ ਗੱਡੀ 'ਚ ਕਰਾਂ ਦਵਾ ਦਵ।
ਉਹ ਠੀਕ ਹੋ ਗਿਆ।
ਮੈਂ ਗੱਡੀ 'ਚ ਬੈਠੋ ਦਵਾ ਦਵ।
ਐ ਫੜੀ ਗੇਟ।
ਮਾਰੀ ਗੇਟ ਤਾਂ ਠੀਕ ਹੋ ਗਿਆ।
ਬੈਠੋ ਬੈਠੋ ਕਰਾਂ।
ਗੱਡੀ ਤੇ ਤੁਸੀਂ ਬੈਠ ਤਾਂ ਸਹੀ, ਅਸੀਂ ਫਿਰ ਬੈਠਾਂਗੇ।
ਬਸ ਕੱਢ ਲਿਆ ਮਾੜਾ ਜਿਹਾ, ਮੋਟਰਸਾਈਕਲ ਸਾਈਡ ਤੇ ਕਰਾ ਦੋ,
ਐ ਨਿਕਲਦੀ ਨਹੀਂ ਗੱਡੀ।
ਆਹ ਦੇਖੋ, ਥੱਲੇ ਵੀ ਨੀ ਲੱਗਦਾ।
ਨਿਕਲ ਜੂਗੇ।
ਥੱਲੇ ਤਾਂ ਲੋਟ ਕਰ ਰੇਤ ਤੇ ਲੱਗਿਆ ਤੈਨੂੰ ਪਤਾ ਹੀ ਨਹੀਂ।
ਚਲੋ ਓਏ ਮਹਾਂਵੀਰ, ਕੱਢ ਗੱਡੀ। ਪੈਲੇਸ ਪਹੁੰਚ ਗਏ ਅਸੀਂ ਹੁਣ, ਬਰਾਤ ਹਲੇ ਆਈ ਨਹੀਂ ਹੈਗੀ ਤੇ ਬੰਦ ਕਰਾਉਣ ਗਏ ਹੋਏ ਆ।
ਬੰਦ ਕਰਾਉਣ ਗਏ ਹੋਏ ਆ ਬਰਾਤ ਵਾਲੇ।
ਹਾਂ, ਥੋੜੇ ਲੇਟ ਹੋ ਗਏ, ਪਹਿਲਾਂ ਤਾਂ ਕਹਿੰਦੇ ਨੌ ਵਜੇ ਚੱਲਾਂਗੇ। ਤੁਹਾਡੇ ਪੂਰੀ ਆ ਪੈਲੇਸ, ਐਨ ਵਧੀਆ ਜਚਿਆ ਹੋਇਆ ਪੂਰਾ, ਇੱਕ ਨੰਬਰ ਆ ਸਜਾਵਟ। ਸਜਾਇਆ ਕਿੰਨਾ ਹੋਇਆ ਹੈ ਬਲਜਿੰਦਰ?
ਬਹੁਤ ਡੈਕੋਰੇਸ਼ਨ ਕੀਤੀ ਹੋਈ ਹੈ।
ਪੂਰਾ ਸਜਿਆ ਹੋਇਆ ਪੈਲੇਸ। ਆ ਗਏ ਮਲਵਈ ਗਿੱਧੇ ਵਾਲੇ ਬੰਦੇ ਬੈਠੇ ਆ, ਬਹੁਤ ਆ ਗਏ ਲੋਕ ਹਨਾ, ਇੱਥੇ ਪਹੁੰਚ ਗਏ। ਗੈਦਰਿੰਗ ਹੌਲੀ ਹੌਲੀ ਹੋਣ ਲੱਗ ਗਈ। ਆ ਮੁੰਡਾ ਕੁੜੀ ਆ ਭਾਈ ਵਿਆਹ ਵਾਲੇ, ਫੋਟੋਆਂ ਲੱਗੀਆਂ, ਬੜੀ ਸੋਹਣੀ ਆ।
ਹੋਰ ਕਮਲ।
ਬਹਿ ਜਾਓ ਬਹਿ ਜਾਓ ਕਰਾ। ਗੁਰਮੇਹਰ ਕਿੱਥੇ ਗਿਆ? ਉਹ ਚੱਕ ਲੈ ਕੋਲਡ ਡਰਿੰਕ ਆਉਂਦੀ। ਹੋਰ ਕੋਈ ਕੰਮ ਨਹੀਂ ਹੈਗਾ ਕੋਲਡ ਡਰਿੰਕ ਪੀਣ ਤੋਂ ਬਿਨਾਂ? ਹੈਂ,
ਐਨਰਜੀ ਡਰਿੰਕ।
ਆਉਂਦੀ ਕੋਲਡ ਡਰਿੰਕ ਚੱਕ ਲਈ, ਦੇਖ ਲਓ ਇਹਨਾਂ ਨੇ। ਹੈਂ
ਠੰਡ ਬੜੀ ਹੈ ਅੰਦਰ ਤਾਂ। ਟੌਰ ਆ ਪੂਰੀ ਅੱਜ ਤਾਂ ਇਹ।
ਭਾਈ ਮਾਮੇ ਦਾ ਮੁੰਡਾ ਆ ਗਿਆ, ਟੌਰ ਪੂਰੀ ਕੱਢੀ ਹੋਈ ਅੱਜ ਇਹਦੀ, ਚੜਾਈ ਪੂਰੀ ਆ, ਸਹੀ ਗੱਲ ਆ।
ਚੜਾਈ ਹੈ ਇਹਦੀ ਅੱਜ ਪੂਰੀ। ਮੇਨ ਬੰਦਾ ਜੇ।
ਆਨੰਦ ਕਾਰਜ ਵਧੀਆ ਹੋ ਗਿਆ, ਟਾਈਮ ਤੇ ਸਾਰਾ ਕੁਝ ਨਿਬੜ ਗਿਆ ਹੈ।
ਬਾਰਾਂ ਵਜੇ ਤੋਂ ਪਹਿਲਾਂ ਹੋ ਗਏ ਸੀ।
ਚੱਲ ਵਧੀਆ ਫਿਰ ਤਾਂ।
ਉਹ ਕਹਿੰਦਾ ਨੌ ਵਜੇ ਆ ਜਾਣਾ।
ਉਹ ਯਾਰ ਉਹ ਇੱਕ ਨਾ ਆਉਣ ਜਾਣ ਨੂੰ ਜ਼ਿਆਦਾ ਟਾਈਮ ਲੱਗ ਗਿਆ ਉਧਰ ਨੂੰ, ਰਾਹ ਇੰਨਾ।
ਹਾਂ, ਉੱਥੇ ਵੀ ਰਾਹ, ਹਾਂ, ਟਾਈਮ ਲੱਗਦਾ ਜਗਰਾਉਂ, ਬਹੁਤ ਟਾਈਮ ਹੁੰਦਾ।
ਕਮਾਲਪੁਰੇ ਤੋਂ ਮੁੜੇ ਸੀ, ਕਮਾਲਪੁਰੇ ਤੋਂ ਲੰਮੇ ਜੱਟਪੁਰੇ, ਲੰਮੇ ਜੱਟਪੁਰੇ ਤੋਂ ਝੋੜਾ,
ਹੂੰ, ਝੋੜਾ ਗਏ
ਅੱਛਾ ਅੱਛਾ।
ਝੋੜਾ ਇਹਨਾਂ ਦਾ ਪਿੰਡ ਹੈ ਨਾ।
ਆ ਜਗਰਾਉਂ ਟਾਈਮ ਬਹੁਤ ਖਾ ਜਾਂਦਾ ਸ਼ਹਿਰ।
ਹੋਰ ਆ ਜਗਰਾਉਂ ਚ ਟੁੱਟੀ ਸੜਕ ਆ।
ਝੋੜੀ ਨੰਦ ਹੋਏ ਆ।
ਹਾਂ
ਚਲ ਚਾਹ ਪੀ ਆਓ।
ਠੀਕ ਹੈ, ਆਜੋ ਅੰਦਰ ਹੀ ਆਜੋ।
ਠੀਕ ਆ ਠੀਕ ਆ,
ਬਸ
ਡੈਡੀ
ਆਉਣੇ ਆਉਣੇ ਆ,
ਬਸ।
ਮਿਲ ਗਏ?
ਮਿਲ ਗਏ ਮਿਲ ਗਏ, ਅੰਦਰ ਹੀ ਨੇ ਉਹ।
ਹਾਂ ਹਾਂ ਹਾਂ, ਮਿਲ ਗਏ।
ਮੈਂ ਤਾਂ ਮੈਂ ਗਿਆ ਨਹੀਂ, ਮੇਰੀ ਗੱਲ।
ਬਰਾਤ ਪਹੁੰਚ ਗਈ ਭਾਈ, ਬਰਾਤ ਆ ਗਈ।
ਮੈਂ ਲਿਆਉਣ ਲੱਗ ਗਈ ਆ, ਮਾਮੀ ਖੜੀ ਆ। ਵੱਡੇ ਝੂਟੇ ਲੈਣ ਲੱਗੇ ਪਏ ਨੇ ਜਵਾਕ। ਚਲ ਆ ਜਾਓ, ਰੋਟੀ ਖਾਈਏ।
ਅਸੀਂ ਨਹੀਂ ਖਾਣੀ।